ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਰਾਣੀਵਾਲ ਤੋਂ ਦੁਖਦਾਇਕ ਸਮਾਚਾਰ ਪ੍ਰਾਪਤ ਹੋਇਆ ਹੈ। ਦੋ ਚਾਚੇ ਤਾਏ ਦੇ ਸਕੇ ਪੁੱਤ ਪਿੰਡ ਚੰਬਾ ਖੁਰਦ ਵਿਖੇ ਕਿਸੇ ਕਿਸਾਨ ਦੇ ਖੇਤਾਂ ਵਿੱਚ ਪਾਈਪਲਾਈਨ ਦਾ ਕੰਮ ਕਰ ਰਹੇ ਸੀ ਤਾਂ ਅਚਾਨਕ ਹੀ ਮਿੱਟੀ ਦੀ ਢਿੱਗ ਉੱਪਰ ਡਿੱਗ ਗਈ, ਜਿਸ ਵਿੱਚੋਂ ਦੋਵੇਂ ਭਰਾ ਫਸ ਗਏ। ਮਸ਼ੀਨ ਨਾਲ ਮਿੱਟੀ ਨੂੰ ਪਾਸੇ ਹਟਾ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਉਸੇ ਸਮੇਂ ਹੀ ਹਸਪਤਾਲ ਪਹੁੰਚਾਇਆ ਗਿਆ, ਪਰ ਜਿਸ ਵਿੱਚ ਦੋਨਾਂ ਭਰਾਵਾਂ ਦੀ ਮੌਤ ਹੋ ਗਈ। ਇਹਨਾਂ ਦੋਵਾਂ ਭਰਾਵਾਂ ਦੀ ਪਹਿਚਾਣ ਯੁਵਰਾਜ ਸਿੰਘ ਪੁੱਤਰ ਮੁਖਤਿਆਰ ਸਿੰਘ ਅਤੇ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਵਜੋਂ ਹੋਈ ਹੈ। ਇਸ ਘਟਨਾ ਤੋਂ ਬਾਅਦ ਪਿੰਡ ਵਿੱਚ ਤੇ ਪਰਿਵਾਰ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਇਹ ਸਾਡੇ ਗੁਆਂਢ 'ਚ ਚਾਚੇ ਤਾਇਆਂ 'ਚੋਂ ਹੀ ਲੱਗਦੇ ਸੀ ਤੇ ਦੋ ਜਾਣੇ, ਇੱਕ ਦਾ ਨਾਮ ਮਨੋਜ ਸਿੰਘ ਸੀ, ਦੂਜੇ ਦਾ ਨਾਮ ਮਨਦੀਪ ਸਿੰਘ ਸੀ। ਦੋਨੇ 16 17 ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ 'ਚ, ਅਸੀਂ ਤਾਂ ਸ਼ਹਿਰ ਨੂੰ ਪਤਾ ਨਹੀਂ, ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ, ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ।
ਕੀ ਕੀ ਨਾਮ, ਪਛਾਣ ਕਿੰਨੇ ਨਾਮ?
ਇੱਕ ਦਾ ਨਾਮ ਮਨਦੀਪ ਸਿੰਘ ਆ, ਮਨਦੀਪ, ਤੇ ਇੱਕ ਦਾ ਨਾਂ ਛੋਟਾ ਨਾਂ ਉਹਦਾ ਮੰਨੂ ਮੰਨੂ ਕਹਿੰਦੇ ਦੂਜੇ ਨੂੰ, ਔਰ ਇੱਕ ਦਾ ਨਾਂ ਮਨਪ੍ਰੀਤ ਸਿੰਘ।
ਜਿਹੜਾ ਤੀਸਰਾ ਉਹ ਠੀਕ ਹੈ?
ਹਾਂ, ਉਹ ਦੋਵੇਂ ਇੱਕ ਹਸਪਤਾਲ 'ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ ਉਹ, ਖਤਰੇ ਤੋਂ ਬਾਹਰ ਆ ਦੋਵੇਂ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਂ ਕੀ ਆ?
ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮੰਨੂ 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 ਆਂਦੇ ਛੋਟਾ ਨਾਂ, ਤੇ ਦੂਜੇ ਦਾ ਨਾਂ ਆਪਣਾ ਉਹਨੂੰ ਵੀ ਮੰਨਾ ਮੰਨਾ ਜਾਂ ਮਨਦੀਪ ਆ ਉਹਦਾ ਨਾਂ ਸੱਚ।
ਵੀਰ ਜੀ, ਇਹ ਕੰਮ ਹੀ ਇਹ ਕਰਦੇ ਸੀ ਮਤਲਬ ਬੋਰਾਂ ਬਾਰਾਂ ਦਾ?
ਨਹੀਂ, ਇਹ ਪਹਿਲਾਂ ਤਾਂ ਨਹੀਂ ਕਰਦੇ, ਹੁਣ ਥੋੜ੍ਹਾ ਚਿਰ ਮਤਲਬ ਪਹਿਲਾਂ ਪਾਉਂਦੇ ਪਾਉਂਦੇ ਛੱਡਿਆ ਸੀ, ਪੜ੍ਹਦੇ ਸੀ, ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੋਂ ਵੀ ਇਸ ਤਰ੍ਹਾਂ ਵੀ ਪੂਰੇ ਪੌਣੇ ਘਰੋਂ ਆਣ ਕੇ ਲੈ ਗਏ ਇਹਨਾਂ ਨੂੰ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮਤਲਬ?
ਅਸੀਂ ਤੇ ਸ਼ਹਿਰ ਜਦੋਂ ਪਿੰਡ 'ਚ ਲਾ ਕੇ ਫੋਨ ਆਇਆ ਕਿ ਤਾਂ ਲਾਲ ਲਾਲ ਮੱਚ ਗਈ, ਜਦੋਂ ਲੈ ਕੇ ਆਏ ਸਾਰੇ ਜਣੇ ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਫਿਰ ਪਤਾ ਲੱਗਾ ਸਾਨੂੰ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਤੇ ਇਰੀਗੇਸ਼ਨ ਦੀ ਪਾਈਪ ਪਾ ਰਹੇ ਸੀਗੇ ਤੇ 3 ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ 20 ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ 18 ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਰਾਣੀਵਾਲ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਇਹ ਸਾਡੇ ਗੁਆਂਢ 'ਚ ਚਾਚੇ ਤਾਇਆਂ 'ਚੋਂ ਹੀ ਲੱਗਦੇ ਸੀ ਤੇ ਦੋ ਜਾਣੇ, ਇੱਕ ਦਾ ਨਾਮ ਮਨੋਜ ਸਿੰਘ ਸੀ, ਦੂਜੇ ਦਾ ਨਾਮ ਮਨਦੀਪ ਸਿੰਘ ਸੀ। ਦੋਨੇ 16 17 ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ 'ਚ, ਅਸੀਂ ਤਾਂ ਸ਼ਹਿਰ ਨੂੰ ਪਤਾ ਨਹੀਂ, ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ, ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ।
ਕੀ ਕੀ ਨਾਮ, ਪਛਾਣ ਕਿੰਨੇ ਨਾਮ?
ਇੱਕ ਦਾ ਨਾਮ ਮਨਦੀਪ ਸਿੰਘ ਆ, ਮਨਦੀਪ, ਤੇ ਇੱਕ ਦਾ ਨਾਂ ਛੋਟਾ ਨਾਂ ਉਹਦਾ ਮੰਨੂ ਮੰਨੂ ਕਹਿੰਦੇ ਦੂਜੇ ਨੂੰ, ਔਰ ਇੱਕ ਦਾ ਨਾਂ ਮਨਪ੍ਰੀਤ ਸਿੰਘ।
ਜਿਹੜਾ ਤੀਸਰਾ ਉਹ ਠੀਕ ਹੈ?
ਹਾਂ, ਉਹ ਦੋਵੇਂ ਇੱਕ ਹਸਪਤਾਲ 'ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ ਉਹ, ਖਤਰੇ ਤੋਂ ਬਾਹਰ ਆ ਦੋਵੇਂ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਂ ਕੀ ਆ?
ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮੰਨੂ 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 ਆਂਦੇ ਛੋਟਾ ਨਾਂ, ਤੇ ਦੂਜੇ ਦਾ ਨਾਂ ਆਪਣਾ ਉਹਨੂੰ ਵੀ ਮੰਨਾ ਮੰਨਾ ਜਾਂ ਮਨਦੀਪ ਆ ਉਹਦਾ ਨਾਂ ਸੱਚ।
ਵੀਰ ਜੀ, ਇਹ ਕੰਮ ਹੀ ਇਹ ਕਰਦੇ ਸੀ ਮਤਲਬ ਬੋਰਾਂ ਬਾਰਾਂ ਦਾ?
ਨਹੀਂ, ਇਹ ਪਹਿਲੋਂ ਤਾਂ ਨਹੀਂ ਕਰਦੇ, ਹੁਣ ਥੋੜ੍ਹਾ ਚਿਰ ਮਤਲਬ ਪਹਿਲੋਂ ਪਾਉਂਦੇ ਪਾਉਂਦੇ ਛੱਡਿਆ ਸੀ, ਪੜ੍ਹਦੇ ਸੀ, ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੋਂ ਵੀ ਇਸ ਤਰ੍ਹਾਂ ਵੀ ਪੂਰੇ ਪੌਣੇ ਘਰੋਂ ਆਣ ਕੇ ਲੈ ਗਏ ਇਹਨਾਂ ਨੂੰ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਮਤਲਬ?
ਅਸੀਂ ਤੇ ਸ਼ਹਿਰ ਜਦੋਂ ਪਿੰਡ 'ਚ ਲਾ ਕੇ ਫੋਨ ਆਇਆ ਕਿਸੇ ਨੂੰ ਤਾਂ ਲਾਲ ਮੱਚ ਗਈ, ਜਦੋਂ ਲੈ ਕੇ ਆਏ ਸਾਰੇ ਜਣੇ ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਫਿਰ ਪਤਾ ਲੱਗਾ ਸਾਨੂੰ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ 3 ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ 20 ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ 18 ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਰਾਣੀਵਾਲ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।